ਹਾਂਜੀ ਦੋਸਤੋ, ਸ਼ੂਗਰ ਦੇ ਮਰੀਜ਼ਾਂ ਦੇ ਲਈ ਵਰਦਾਨ ਆ ਜੀ ਇਹ ਵਾਲਾ ਬੂਟਾ। ਇਹ ਕਹਿੰਦੇ ਗਮਲੇ ਦੇ ਵਿੱਚ ਵੀ ਲੱਗ ਜਾਂਦਾ ਵਾ। ਇਹਨੂੰ ਸਟੀਵੀਆ ਕਿਹਾ ਜਾਂਦਾ ਵਾ। ਇਸ ਬੂਟੇ ਦਾ ਮਤਲਬ ਨਾਮ ਹੈਗਾ ਵਾ ਜੀ ਸਟੀਵੀਆ। ਅਕਸਰ ਆਪਾਂ ਦੇਖਦੇ ਹਾਂ, ਜਿਹੜੇ ਸ਼ੂਗਰ ਦੇ ਪੇਸ਼ੈਂਟ ਹੁੰਦੇ ਆ ਨਾ, ਉਹ ਇੱਕ ਗੋਲੀ ਦੀ ਵਰਤੋਂ ਕਰਦੇ ਆ, ਜਿਹਨੂੰ ਕਿ ਸ਼ੂਗਰ ਫ੍ਰੀ ਦੀ ਗੋਲੀ ਕਿਹਾ ਜਾਂਦਾ ਆ। ਚਾਹ, ਦੁੱਧ ਜਾਂ ਕੋਈ ਵੀ ਮਿੱਠੀ ਚੀਜ਼ ਉਹਨਾਂ ਨੇ ਖਾਣੀ ਹੁੰਦੀ ਹੈ ਤਾਂ ਉਹਦੇ ਵਿੱਚ ਗੋਲੀ ਦੀ ਵਰਤੋਂ ਕਰਦੇ ਆ, ਫਿਰ ਉਹਨੂੰ ਖਾਂਦੇ ਆ। ਕਿਉਂ? ਕਾਰਨ ਇਹ ਹੈ ਕਿ ਥੋੜ੍ਹਾ ਜਿਹਾ ਮਿੱਠਾ ਉਹਦੇ ਵਿੱਚ ਹੋ ਜਾਂਦਾ ਤੇ ਉਹਨੂੰ ਵਧੀਆ ਲੱਗਦਾ ਆ। ਆਹ ਜਿਹੜਾ ਤੁਸੀਂ ਬੂਟਾ ਦੇਖ ਰਹੇ ਆ, ਇਸ ਬੂਟੇ ਦਾ ਨਾਮ ਹੈਗਾ ਜੀ ਸਟੀਵੀਆ। ਇਸ ਬੂਟੇ ਨੂੰ ਕਹਿੰਦੇ ਗਮਲੇ ਦੇ ਵਿੱਚ ਘਰੇ ਲਿਆ ਕੇ ਰੱਖ ਲਓ ਤੇ ਇਸ ਬੂਟੇ ਨੂੰ ਕਹਿੰਦੇ ਇਸ ਬੂਟੇ ਦੇ ਵਿੱਚ ਇੰਨਾ ਕੁ ਮਿੱਠਾ ਹੁੰਦਾ ਹੈ ਨਾ, ਜਿਹੜਾ ਕਿ ਆਪਾਂ ਆਮ ਘਰੇ ਚੀਨੀ ਦੀ ਵਰਤੋਂ ਕਰਦੇ ਹਾਂ ਉਹਦੇ ਨਾਲ ਜ਼ਿਆਦਾ ਤੀਹ ਪਰਸੈਂਟ ਕਹਿੰਦੇ ਜ਼ਿਆਦਾ ਮਿੱਠਾ ਕਹਿੰਦੇ ਇਹਦੇ ਪੱਤਿਆਂ ਦੇ ਵਿੱਚ ਹੁੰਦਾ ਆ। ਬਹੁਤ ਸਾਰੇ ਲੋਕ ਇਸ ਬੂਟੇ ਨੂੰ ਦੱਸ ਤਾਂ ਦਿੰਦੇ ਆ, ਪਰ ਇਹ ਨਹੀਂ ਦੱਸਦੇ ਕਿ ਇਹਦੀ ਵਰਤੋਂ ਕਿੱਦਾਂ ਕਰਨੀ ਆ। ਚਲੋ ਅੱਜ ਮੈਂ ਤੁਹਾਨੂੰ ਦੱਸਦੀ ਹਾਂ ਕਿ ਇਸ ਬੂਟੇ ਦੀ ਵਰਤੋਂ ਤੁਸੀਂ ਕਿੱਦਾਂ ਕਰਨੀ ਆ। ਤੁਸੀਂ ਕੀ ਕਰਨਾ ਜੀ, ਥੋੜ੍ਹੇ ਜਿਹੇ ਪੱਤੇ ਇਹਦੇ ਤੋੜ ਲੈਣੇ ਆ। ਤੋੜ ਕੇ ਘਰੇ ਘਰ ਦੇ ਮੈਂ ਧੁੱਪ 'ਚ ਨਹੀਂ, ਘਰ ਦੀ ਛਾਂ ਦੇ ਵਿੱਚ ਇਹਨੂੰ ਸੁਕਾ ਲੈਣਾ ਆ। ਸੁਕਾਉਣ ਤੋਂ ਬਾਅਦ ਇਹਦਾ ਮਹੀਨ ਇੱਕ ਪਾਊਡਰ ਬਣਾ ਲੈਣਾ ਆ। ਪਾਊਡਰ ਬਣਾਉਣ ਤੋਂ ਬਾਅਦ ਜਿਹੜੀ ਵੀ ਚੀਜ਼ ਤੁਸੀਂ ਖਾਣੀ ਪੀਣੀ ਆ, ਹੈ ਨਾ, ਉਹਦੇ ਵਿੱਚ ਥੋੜ੍ਹਾ ਜਿਹਾ ਇਹ ਆਪਣੇ ਸਵਾਦ ਦੇ ਅਨੁਸਾਰ ਪਾ ਲੈਣਾ ਆ ਤੇ ਦੇਖਿਓ, ਤੁਸੀਂ ਕਹੋਗੇ ਕਿ ਵਾਕਈ ਇੰਨੀ ਮਿੱਠੀ ਹੋ ਗਈ ਵੀ ਇੰਨਾ ਵਧੀਆ ਟੇਸਟ ਆਊਗਾ। ਤੇ ਜਿਹੜੇ ਤੁਸੀਂ ਇਹ ਸ਼ੂਗਰ ਫ੍ਰੀ ਦੀ ਗੋਲੀ ਖਾਂਦੇ ਆ, ਇਹਦੀ ਖਾਣ ਦੀ ਵੀ ਤੁਹਾਨੂੰ ਲੋੜ ਨਹੀਂ ਪਊਗੀ। ਇਹ ਨੈਚੁਰਲੀ ਮਿੱਠਾ ਵਾ, ਇਹਦਾ ਨਾਮ ਸਟੀਵੀਆ ਵਾ ਜੀ। ਘਰੇ ਲਿਆ ਕੇ ਇਹਨੂੰ ਅੱਜ ਹੀ ਲਾ ਲਓ। ਸ਼ੂਗਰ ਦੇ ਪੇਸ਼ੈਂਟਾਂ ਵਾਸਤੇ ਇਹ ਵਰਦਾਨ ਆ ਜੀ ਇਹ ਵਾਲਾ ਬੂਟਾ। ਇਹ ਵੀਡੀਓ ਸਾਰਿਆਂ ਨਾਲ ਸਾਂਝੀ ਕਰ ਦਿਓ ਜੇ ਤੁਹਾਡੇ ਵੀ ਪਰਿਵਾਰ ਦੇ ਵਿੱਚ ਕੋਈ ਸ਼ੂਗਰ ਦਾ ਮਰੀਜ਼ ਹੈਗਾ ਆ ਤਾਂ। ਸਤਿ ਸ਼੍ਰੀ ਅਕਾਲ।